ਪੰਜਾਬੀ ਗੱਭਰੂ Gippy Grewal ਹੁਣ ਬਣ ਗਿਆ ਏ ਗੁਜਰਾਤੀ ਛੋਕਰਾ। ਆਪਣੀ debut Bollywood film ਸੈਕੇਂਡ ਹੈਂਡ ਹਸਬੈਂਡ ਦੀ ਪ੍ਰਮੋਸ਼ਨ ਲਈ Gippy Grewal ਗੋਵਿੰਦਾ ਦੀ ਕੁੜੀ ਟੀਨਾ ਨਾਲ ਪਹੁੰਚੇ ਗੁਜਰਾਤੀ ਅਵਾਰਡਸ ਵਿੱਚ। ਇੱਥੇ ਗਿੱਪੀ ਨੂੰ ਪੰਜਾਬ ਦੇ ਪੁੱਤਰ ਦਾ ਖਿਤਾਬ ਦਿੱਤਾ ਗਿਆ ਤੇ ਨਾਲ ਹੀ ਗਿੱਪੀ ਨੇ ਆਪਣੇ ਹਿੱਟ ਗਾਣੇ ਅੰਗਰੇਜ਼ੀ ਬੀਟ ਤੇ ਟੀਨਾ ਨਾਲ ਮੰਚ ਤੇ ਠੁਮਕੇ ਵੀ ਲਾਏ।
ਮਰ ਜਾਣੀ ਪਾਉਂਦੀ ਭੰਗੜਾ ਅੰਗਰੇਜ਼ੀ ਬੀਟ ਤੇ, ਅੰਗਰੇਜ਼ੀ ਬੀਟ ਤੇ, ਅੰਗਰੇਜ਼ੀ ਬੀਟ ਤੇ।
Gujarat ਵਿੱਚ ਤਾਂ ਗਿੱਪੀ ਦਾ ਖੂਬ ਸਵਾਗਤ ਹੋਇਆ। ਹੁਣ ਦੇਖਣਾ ਇਹ ਹੋਏਗਾ ਕਿ ਇਸ ਪੰਜਾਬੀ ਪੁੱਤਰ ਦੀ Bollywood ਫਿਲਮ ਨੂੰ ਪੂਰਾ ਦੇਸ਼ ਕਿੰਨਾ ਪਿਆਰ ਦਿੰਦਾ ਹੈ। ਇਹ ਫਿਲਮ ਤਿੰਨ ਜੁਲਾਈ ਨੂੰ ਰਿਲੀਜ਼ ਹੋਣ ਜਾ ਰਹੀ ਹੈ।
ਅੰਗਰੇਜ਼ੀ ਬੀਟ ਤੇ।